ਇਹ ਨੇ ਭਿਆਨਕ ਸੜਕੀ ਹਾਦਸੇ ਦੀਆਂ ਤਸਵੀਰਾਂ। ਇਸ ਹਾਦਸੇ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ। ਪਾਰਟੀ ਕਰਕੇ ਵਾਪਸ ਪਰਤ ਰਹੇ ਸੀ ਤਾਂ ਰਸਤੇ ਦੇ ਵਿੱਚ ਦਰਦਨਾਕ ਭਾਣਾ ਵਾਪਰ ਗਿਆ। ਇੱਕ ਜ਼ਖਮੀ ਹੋਇਆ, ਜਿਸ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਸਥਿਤ ਪਿੰਡ ਲਮੋਚੜ ਕਲਾਂ ਦੇ ਨੇੜੇ ਕਰੀਬ ਤਿੰਨ ਵਜੇ ਇਹ ਭਿਆਨਕ ਸੜਕੀ ਹਾਦਸਾ ਹੋਇਆ। ਸਫੈਦੇ ਦੇ ਵਿੱਚ ਕਾਰ ਵੱਜੀ, ਜਿਸ ਦੇ ਨਾਲ ਕਾਰ ਦੇ ਪਰਖੱਚੇ ਉੱਡ ਗਏ। ਦੋ ਨੌਜਵਾਨ ਜੋ ਇਸ ਕਾਰ ਦੇ ਵਿੱਚ ਸਵਾਰ ਸੀ, ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਤੀਜੇ ਨੂੰ ਫਰੀਦਕੋਟ ਹਸਪੀਟਲ ਦੇ ਵਿੱਚ ਰੈਫਰ ਕੀਤਾ ਗਿਆ। ਲੋਕਾਂ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ, ਪਰ ਇਹਨਾਂ ਨੂੰ ਬਚਾ ਨਹੀਂ ਸਕੇ। ਜਾਣਕਾਰੀ ਦੇ ਮੁਤਾਬਿਕ ਸ਼ੁਭਮ ਧੂੜੀਆ ਅਤੇ ਸਾਜਨ ਮਦਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਗੁਰਵਿੰਦਰ ਸਿੰਘ ਵਾਸੀਆਨਾ ਫਾਜ਼ਿਲਕਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ, ਜੋ ਕਿ ਬਠਿੰਡਾ ਤੋਂ ਇੱਕ ਨਿੱਜੀ ਕੰਪਨੀ ਦੀ ਪਾਰਟੀ ਫੰਕਸ਼ਨ ਤੋਂ ਵਾਪਸ ਪਰਤ ਰਹੇ ਸੀ। ਉਹਨਾਂ ਨੇ ਆਪਣਾ ਇੱਕ ਦੋਸਤ ਜਲਾਲਾਬਾਦ ਛੱਡਿਆ ਅਤੇ ਕਰੀਬ ਦਸ ਮਿੰਟਾਂ ਦੇ ਬਾਅਦ ਇਹ ਭਿਆਨਕ ਹਾਦਸਾ ਹੋ ਗਿਆ। ਥਾਣਾ ਸਦਰ ਜਲਾਲਾਬਾਦ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਦੇਹਾਂ ਨੂੰ ਸਿਵਲ ਹਸਪੀਟਲ ਫਾਜ਼ਿਲਕਾ ਪਹੁੰਚਾਇਆ ਅਤੇ ਪੁਲਿਸ ਦੇ ਅਨੁਸਾਰ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਕਾਰ ਦੇ ਪਰਖੱਚੇ ਉੱਡ ਗਏ, ਨਾਮੋ ਨਿਸ਼ਾਨ ਖਤਮ ਹੋ ਗਿਆ। ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਭਿਆਨਕ ਹਾਦਸਾ ਸੀ। ਦੋ ਦੋਸਤਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ, ਤੀਜਾ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਫਰੀਦਕੋਟ ਰੈਫਰ ਕੀਤਾ ਗਿਆ। ਪਾਰਟੀ ਤੋਂ ਵਾਪਸ ਪਰਤ ਰਹੇ ਸੀ, ਇੱਕ ਦੋਸਤ ਇਹਨਾਂ ਨੇ ਉਤਾਰ ਦਿੱਤਾ ਸੀ। ਕਰੀਬ ਦਸ ਮਿੰਟਾਂ ਦੇ ਬਾਅਦ ਇਹ ਦਰਦਨਾਕ ਭਾਣਾ ਵਾਪਰ ਗਿਆ। ਤੜਕਸਾਰ ਦੀ ਇਹ ਘਟਨਾ ਹੈ, ਜਦੋਂ ਦੋ ਦੋਸਤਾਂ ਨੇ ਇੱਕੋ ਝਟਕੇ ਹੀ ਦਮ ਤੋੜਿਆ।
ਜਲਾਲਾਬਾਦ ਇੱਕ ਜਣੇ ਨੂੰ ਉਤਾਰਿਆ। ਉਸ ਤੋਂ ਬਾਅਦ ਉੱਥੇ ਗਏ ਆ, ਪੰਪ ਤੇ ਗਏ ਆ, ਵਾਸ਼ਰੂਮ ਵਗੈਰਾ ਗਏ ਆ ਤੇ ਐਗਜ਼ੈਕਟ ਉਸ ਤੋਂ ਪੰਜ ਮਿੰਟਾਂ ਬਾਅਦ ਕੋਲ ਆ ਗਈ ਕਿ ਇਸ ਤਰ੍ਹਾਂ ਆਹ ਦੁਰਘਟਨਾ ਹੋ ਗਈ। ਉਸ ਤੋਂ ਬਾਅਦ ਅਸੀਂ ਗਏ ਉੱਥੇ, ਉੱਥੇ ਜਾ ਕੇ ਦੇਖਿਆ ਤੇ ਬਸ ਬੋਡੀ ਸੀ ਦੇਖਿਆ। ਗੱਲ ਹੋਈ ਹੈ, ਕਹਿੰਦੇ ਬਸ ਅਸੀਂ ਜਲਾਲਾਬਾਦ ਤੋਂ ਚੱਲ ਪਏ, ਬਸ ਉਹ ਘੁਬਾਏ ਕੋਲ ਪਹੁੰਚੇ ਹੈ, ਪੰਜ ਮਿੰਟਾਂ ਬਾਅਦ ਬਸ।
ਕਿਹਦੇ ਨਾਲ ਹੋਈ ਸੀ ਗੱਲ?
ਘਰ ਹੀ ਹੋਈ ਸੀ ਗੱਲ। ਨਹੀਂ ਨਹੀਂ, ਵਾਈਫ ਨਾਲ।
ਅੱਛਾ, ਵਾਈਫ।
ਕੋਈ ਬਹੁਤ ਮਾੜਾ ਹੋਇਆ ਜੀ, ਮਾੜਾ ਗਿਆ ਤਾਂ ਕੀ ਗਿਆ ਜੀ।
ਮੈਂ ਵਿਆਹੇ ਹੋਏ ਸੀ?
ਹਾਂਜੀ, ਦੋਨੋਂ ਮੈਰਿਡ ਸੀ। ਪੁਲਿਸ ਦੇਖੋ,
ਟਾਇਰ ਫਟਿਆ ਸੀ।
ਟਾਇਰ ਫਟਿਆ ਜੀ, ਪਿੰਡ ਵਾਲੇ ਕਹਿ ਰਹੇ ਆ ਵੀ ਟਾਇਰ ਫਟਿਆ, ਉਸ ਤੋਂ ਬਾਅਦ ਚਲਦੀ ਗੱਡੀ ਦਾ ਟਾਇਰ ਖੁੱਲ ਗਿਆ, ਜਿਵੇਂ ਭਾਰ ਆਇਆ ਉਹਦੇ ਤੇ, ਤੇ ਗੱਡੀ ਪਲਟੀ ਖਾਧੀ ਹੈ ਦੋ ਕੁ ਵਾਰੀ ਅੰਨੇ 'ਚ ਹੀ ਬਸ ਸਾਰਾ ਹੋ ਗਿਆ।
ਤੇ ਵੀਰੇ ਰਾਤ ਫੋਨ ਆਇਆ, ਸਾਨੂੰ ਤਾਂ ਕੋਈ ਪਤਾ ਨਹੀਂ ਲੱਗਿਆ। ਇੱਥੇ ਘੁਬਾਏ ਤੋਂ ਤਿੰਨ ਚਾਰ ਕਿਲੋਮੀਟਰ ਅੱਗੇ ਲਮੋਚੜ ਪਿੰਡ ਹੈ ਕੋਈ, ਉੱਥੇ accident ਦੱਸਿਆ ਵੀ ਹੋਇਆ ਇਹਨਾਂ ਦਾ। ਤੇ ਅਸੀਂ ਜਾ ਕੇ ਦੇਖਿਆ ਜੀ, ਉਸ ਤੋਂ ਪਹਿਲਾਂ ਯਾਨੀ ਕਿ ਪੁਲਿਸ ਇਹਨਾਂ ਨੂੰ ਡੈੱਡ ਬੋਡੀਆਂ ਚੱਕ ਕੇ ਲੈ ਆਏ ਸੀਗੇ।
ਤੇ ਉਸ ਤੋਂ ਬਾਅਦ ਫਿਰ ਅਸੀਂ ਇੱਥੇ ਆ ਕੇ ਦੇਖਿਆ, ਡੈੱਡ ਸੀ। ਸਾਜਨ ਕੁਮਾਰ ਜੀ, ਇਹ ਹਾਰਡਵੇਅਰ ਦਾ ਕੰਮ ਕਰਦੇ ਸੀਗੇ ਜੀ। ਇਹ ਤਿੰਨ ਜਣੇ ਦੱਸਦੇ ਜੀ, ਪੱਕਾ ਪਤਾ ਨਹੀਂਗਾ। ਇੱਕ ਇਹਨਾਂ ਦਾ ਦੋਸਤ ਸੀਗਾ, ਕਹਿੰਦੇ ਉੱਥੇ ਜਲਾਲਾਬਾਦ ਛੱਡ ਕੇ ਆਏ ਉਹਨਾਂ ਨੂੰ ਤੇ ਕੋਈ ਪਾਰਟੀ ਸੀਗੀ ਇਹਨਾਂ ਦੀ ਕਿਸੇ ਤਰ੍ਹਾਂ ਦੀ, ਉਧਰੋਂ ਅਟੈਂਡ ਕਰਕੇ ਵਾਪਸੀ ਆ ਰਹੇ ਸੀਗੇ ਜੀ। ਆਪਣੇ ਦੋਸਤ ਨੂੰ ਘਰੇ ਛੱਡ ਕੇ ਤੇ ਉਸ ਤੋਂ ਬਾਅਦ ਇਹ ਆਪਣੇ ਆ ਰਹੇ ਸੀਗੇ ਫਾਜ਼ਿਲਕਾ ਵਾਪਸ। ਦੇਖੋ ਜੀ, ਕੋਈ ਤਾਂ ਕਹਿੰਦਾ ਟਾਇਰ ਫਟਿਆ ਗੱਡੀ ਦਾ ਤੇ ਕੋਈ ਕਹਿੰਦਾ ਸਾਈਡ ਵੱਜੀ। ਇਹ ਹੁਣ ਆਪਾਂ ਤਾਂ ਕੋਲ ਹੈ ਨਹੀਂ ਕਿ ਪੱਕਾ ਨਹੀਂ ਪਤਾ ਜੀ। ਗੱਡੀ ਤਾਂ ਵੀਰੇ ਸੜਕ ਕਿਨਾਰੇ ਹੀ ਖੜੀ ਸੀਗੀ, ਪੂਰੀ ਡੈਮੇਜ ਸੀ ਗੱਡੀ, ਕੋਈ ਪਛਾਣ ਨਹੀਂ ਆਉਂਦੀ ਵੀ ਕਿਹੜਾ ਮਾਡਲ ਹੈ, ਕਿਵੇਂ ਜੀ, ਕਿਸ ਤਰ੍ਹਾਂ ਦੀ, ਸਾਰੀ ਖਤਮ ਹੈ ਗੱਡੀ।
ਕਿੰਨੇ ਜਣਿਆਂ ਦੀ ਡੈਥ ਹੋਈ ਹੈ?
ਇਹਨਾਂ ਦੀ ਦੋ ਯਾਨੀ ਕਿ ਡੈਥ ਮੌਕੇ ਤੇ ਕਹਿੰਦੇ ਨੇ ਹੋ ਗਈ ਸੀਗੀ, ਤੇ ਸਾਇਨ ਕੁਮਾਰ ਤੇ ਇੱਕ ਕਾਕੂ ਧੂੜੀਆ ਦੱਸਦੀ ਤੇ ਦੂਸਰੇ ਲੜਕੇ ਨੂੰ ਫਰੀਦਕੋਟ ਰੈਫਰ ਕਹਿੰਦੇ ਕਰਤਾ ਜਿਹੜਾ।